ਹੈਲੋ ਜੀ, ਸਤਿ ਸ਼੍ਰੀ ਅਕਾਲ friends, welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਬਿਲਕੁਲ ਠੀਕ ਆ। ਤੇ ਹਾਂਜੀ ਗਾਇਜ਼, ਅਸੀਂ ਜਾ ਰਹੇ ਹਾਂ ਅੱਜ ਆਪਣੇ ਜਠੇਰਿਆਂ ਦੇ, ਗਿੱਲ ਗੋਤ ਜਠੇਰਿਆਂ ਦੇ।
ਆ ਹਾਰ ਗਿਰ ਗਿਆ, ਗਿਰਿਆ ਹੋਇਆ ਸੀ ਪੈਰਾਂ 'ਚ, ਚੱਕ ਦਿਓ।
ਚਲੋ ਬੈਠੋ। ਹਾਂਜੀ ਗਾਇਸ, ਸਤਲੁਜ ਦਰਿਆ ਤੇ ਪਹੁੰਚ ਗਏ ਸੀ ਅਸੀਂ ਤੇ ਹੁਣ ਕੁਛ ਮੰਦਰ ਦਾ ਖੰਡਿਤ ਸਮਾਨ ਹੈ ਨਾ, ਇਹਨਾਂ ਨੇ ਇੱਥੇ ਤਾਰਨਾ ਸੀ, ਇਸ ਕਰਕੇ ਅਸੀਂ ਹੁਣ ਰੁਕਣਾ ਸੀਗਾ ਇੱਥੇ ਦਰਿਆ ਦੇ ਉੱਤੇ, ਪੁਲ ਤੇ। ਤੇ ਉਹ ਤਾਰ ਕੇ ਫਿਰ ਆਪਾਂ ਅੱਗੇ ਚੱਲਾਂਗੇ ਆਪਣੇ ਜਠੇਰਿਆਂ ਦੇ। ਪਾਣੀ ਸਾਰਾ ਦਰਿਆ ਦਾ ਸੁੱਕ ਗਿਆ, ਦੇਖੋ ਆਲੇ ਦੁਆਲੇ ਸਾਰਾ ਸੁੱਕ ਗਿਆ, ਬਸ ਥੋੜਾ ਥੋੜਾ ਰਹਿ ਗਿਆ ਸਾਈਡਾਂ ਤੇ। ਉਹ ਸਿੱਟ ਦਿੱਤਾ ਭਾਈ ਨੇ ਉਦਾਂ ਹੀ।
ਜ਼ੋਰ ਨਾ ਮਾਰੀ, ਬੰਦੇ ਖੜੇ ਆ ਥੱਲੇ ਬਾਹਰ। ਇੱਕ ਵਿਸ਼ਵਕਰਮਾ ਦੀ ਫੋਟੋ ਕਰ। ਉਹ ਨਹੀਂ, ਉਧਰ ਪਈ ਨਹੀਂ, ਨਹੀਂ, ਇਹ ਤਾਂ ਨਵੀਂ ਆ।
ਆ ਨਵੀਂ।
ਆ ਨਵੀਂ।
ਥੱਲੇ ਸਿੱਟਣ ਲੱਗੇ ਆ।
ਬੰਦੇ ਖੜੇ।
ਹਾਂਜੀ ਗਾਇਜ਼, ਅਸੀਂ ਪਹੁੰਚ ਗਏ ਸੀਗੇ ਦਰਬਾਰ ਤੇ, ਬਸ ਜਾ ਰਹੇ ਸੀਗੇ, ਗੱਡੀ 'ਚ ਉਤਰ ਗਏ।